ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜਾਂ ਪੱਕਾ ਤਾਂ ਕਟਿਆ, ਰਹੀ ਸੁ ਪਲਰਿ ਵਾੜਿ। ਸੰਨ ਕਿਸਾਰਾ ਚੀਥਿਆ, ਕੰਨ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੈ, ਪੀਸਣ ਆਏ ਬਹਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਮਹਲਾ ਪਹਿਲਾ। ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਬੰਦਾ ਪਾਏ। ਖੁੰਡਾਂ ਅੰਦਰ ਰਖ ਕੈ, ਦੇਨ ਸੋ ਮਲ ਸਜਾਇ। ਰਸ ਕਸ ਟੱਟਰ ਪਾਈਐ, ਤਪੈ ਤੈ ਬਿਲ ਲਾਇ। ਭੀ ਸੋ ਫੋਗ ਸਮਾਲੀਐ, ਦੀਚੈ ਅਗ ਜਲਾਇ। ਨਾਨਕ ਮਿੱਠੈ ਪੱਤਰੀਐ, ਵੇਖੋ ਲੋਕਾਂ ਆਏ। ਪਵੜੀ। ਇਕਨਾ ਮਰਨ ਨਾ ਚਿਤ, ਆਸ ਘਨੇਰਿਆ। ਮਰ ਮਰ ਜੰਮੇ ਨਿਤ, ਕਿਸੇ ਨਾ ਕੇਰਿਆ। ਆਪਨੜੇ ਮਨ ਚਿਤ, ਕਹਿਣ ਚੰਗੇਰਿਆ। ਜਮ ਰਾਜੈ ਨਿਤ ਨਿਤ, ਮਨ ਮੁਖ ਹੇਰਿਆ। ਮਨ ਮੁਖ ਲੂਣ ਹਰਾਮ, ਕਿਆ ਨਾ ਜਾਣਿਆ।
ਬੰਦੇ ਕਰਨ ਸਲਾਮ ਖਸਮ ਨਾ ਭਾਣਿਆ। ਸੱਚ ਮਿਲੇ ਮੁਖ ਨਾਮ ਸਾਹਿਬ ਭਾਵਸੀ, ਕਰਸਣ ਤਖਤ ਸਲਾਮ ਲਿਖਿਆ ਪਾਵਸੀ। ਸੱਚ ਮਿਲੈ ਮੁਖ ਨਾਮ ਸਾਹਿਬ ਭਾਵਸੀ, ਕਰਸਣ ਤਖਤ ਸਲਾਮ ਲਿਖਿਆ ਪਾਵਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 142 ਅਤੇ 143 ਦੇ ਉੱਪਰ ਅੰਕਿਤ ਹਨ। ਇਸ ਵਿੱਚ ਸਤਿਗੁਰੂ ਦੋਨਾਂ ਸ਼ਲੋਕਾਂ ਦੇ ਵਿੱਚ ਦੋ ਉਦਾਹਰਨਾਂ ਬਖਸ਼ਿਸ਼ ਕਰ ਰਹੇ ਹਨ। ਸਤਿਗੁਰੂ ਜੀ ਦਾ ਸਮਝਾਉਣ ਦਾ ਆਪਣਾ ਇੱਕ ਅਲੱਗ ਤਰੀਕਾ ਹੈ। ਸਾਹਿਬ ਕਹਿੰਦੇ ਸ਼ਲੋਕ ਮਹੱਲਾ ਪਹਿਲਾ, ਜਾਂ ਪੱਕਾ ਤਾਂ ਕਟਿਆ, ਰਹੀ ਸੁ ਪੱਲਰ ਵਾੜ, ਸੰਨ ਕਿਸਾਰਾ ਚਿੱਥਿਆ, ਕਣ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋਬਰੇ ਨਾਨਕ ਅਜਬ ਡਿਠ। ਜਦੋਂ ਕਣਕ ਪੱਕ ਜਾਂਦੀ ਹੈ, ਕਿਸਾਨ ਨੂੰ ਪਤਾ ਲੱਗਦਾ ਹੈ, ਜਾਂ ਪੱਕਾ ਤਾਂ ਕੱਟਿਆ। ਫਿਰ ਕਣਕ ਨੂੰ ਕੱਟਦਾ ਹੈ। ਰਹੀ ਸੁ ਪੱਲਰ ਵਾੜ, ਪੱਲਰ ਜਿਹੜੀ ਥੱਲੇ ਨਾੜ ਰਹਿ ਜਾਂਦੀ ਆ, ਉੱਪਰੋਂ ਸਿੱਟੇ ਕੱਟ ਲਏ ਜਾਂਦੇ ਆ। ਜਾਂ ਪੱਕਾ ਤਾਂ ਕੱਟਿਆ, ਰਹੀ ਸੋ ਪੱਲਰ ਵਾੜ। ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਪਰ ਪੁਰਾਤਨ ਜਿਹੜੀ ਖੇਤੀ ਦਾ ਤਰੀਕਾ ਸੀ, ਜਾਂ ਅੱਜ ਵੀ ਕਈ ਇਲਾਕਿਆਂ ਦੇ ਵਿੱਚ ਜਿੱਥੇ ਕਿਸਾਨ ਗਰੀਬੀ ਅਵਸਥਾ ਦੇ ਵਿੱਚ ਰਹਿੰਦੇ ਆ, ਉਹ ਇਸੇ ਤਰ੍ਹਾਂ ਪੁਰਾਣੇ ਤਰੀਕੇ ਦੇ ਨਾਲ ਫਸਲਾਂ ਨੂੰ ਕੱਟਦੇ ਆ, ਉਸੇ ਤਰ੍ਹਾਂ ਕਰਦੇ। ਪਰ ਇਹਨਾਂ ਸ਼ਲੋਕਾਂ ਨੂੰ ਪੜ੍ਹ ਕੇ ਇੱਕ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ ਵੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਆਉਣ ਵਾਲੇ ਜਿਹੜੇ ਬੱਚੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਨਾ ਵਾਕਫੀ ਹੈ, ਪਤਾ ਹੀ ਨਹੀਂ ਹੈ। ਕਿਸੇ ਵਿਦਵਾਨ ਨੇ ਬੜੀ ਸੋਹਣੀ ਇੱਕ ਵਾਰੀ ਗੱਲ ਆਖੀ ਸੀ ਵੀ ਸਾਨੂੰ ਜੋ ਗੁਰਬਾਣੀ ਦੇ ਵਿੱਚ ਉਹਨਾਂ ਪੁਰਾਤਨ ਵਸਤੂਆਂ ਦੇ ਨਾਮ ਲਏ ਗਏ ਆ, ਉਹਨਾਂ ਦਾ ਇੱਕ ਸਾਨੂੰ ਅਲੱਗ ਤੋਂ ਇੱਕ ਅਜਾਇਬ ਘਰ ਬਣਾਉਣਾ ਪਏਗਾ। ਮਧਾਣੀ ਕੀ ਹੁੰਦੀ ਹੈ, ਅੱਜ ਤਾਂ ਹੁਣ ਇੱਥੇ ਹੀ ਸ਼ਬਦ ਆ ਗਿਆ, ਪੱਲਰ ਕੀ ਹੈ, ਕਿ ਸਾਰਾ ਅੱਗੇ ਆਏਗਾ, ਕਣ ਕੀ ਹੁੰਦਾ ਹੈ, ਚੱਕੀ ਕੀ ਹੁੰਦੀ ਹੈ, ਅੱਜ ਕੱਲ੍ਹ ਮਸ਼ੀਨੀ ਯੁੱਗ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਦੇਖਿਆ, ਆਪਾਂ ਸਾਰਿਆਂ ਨੇ ਦੇਖ ਲਿਆ, ਅੱਗੇ ਆਉਣ ਵਾਲੇ ਬੱਚਿਆਂ ਨੇ ਇਹਨਾਂ ਚੀਜ਼ਾਂ ਨੂੰ ਬੜੀ ਲੋੜ ਹੈ ਅੱਜ ਸਾਨੂੰ ਤਸਵੀਰਾਂ ਦੇ ਰਾਹੀਂ ਸਮਝਾਉਣ ਦੇ ਨਾਲ। ਸਤਿਗੁਰੂ ਕਹਿੰਦੇ ਜਾਂ ਪੱਕਾ ਤਾਂ ਕਟਿਆ, ਰਹੀ ਸੋ ਪੱਲਰ ਵਾੜ। ਉੱਪਰੋਂ ਉੱਪਰੋਂ ਸਿੱਟੇ ਕੱਟ ਲਏ ਜਾਂਦੇ ਆ, ਥੱਲੇ ਨਾੜ ਰਹਿ ਜਾਂਦੀ ਹੈ, ਫਿਰ ਉਹਨੂੰ ਜਲਾਉਂਦੇ ਆ। ਸੰਨ ਕਿਸਾਰਾ ਚੀਥਿਆ, ਕੰਨ ਲਿਆ ਤਨ ਝਾੜ। ਕਿਸਾਰਾ ਜਿਹੜਾ ਸਿੱਟੇ ਦੇ ਤਿੱਖੇ ਤਿੱਖੇ ਕੰਢੇ ਜਿਹੜੇ ਹਨ, ਪੁਰਾਣੇ ਸਮਿਆਂ ਵਿੱਚ ਕੀ ਕਰਦੇ ਸੀ, ਉਹਨਾਂ ਨੂੰ ਪੰਡਾ ਬੰਨ੍ਹ ਕੇ ਧਰਤੀ 'ਤੇ ਰੱਖ ਦੇਣਾ, ਉਹਦੇ ਉੱਪਰ ਬਲਦ ਚੱਲਦੇ ਸੀ ਜਾਂ ਉਹਨਾਂ ਨੂੰ ਸੋਟੇ ਦੇ ਨਾਲ ਕੱਟਣਾ ਅਤੇ ਦਾਣੇ ਅਲੱਗ ਕਰ ਲੈਣੇ ਅਤੇ ਉਹ ਜਿਹੜੀ ਬਾਕੀ ਚੀਜ਼ ਹੁੰਦੀ ਸੀ ਅਲੱਗ ਕਰ ਦੇਣੀ। ਕਣ ਦਾ ਇੱਥੇ ਅਰਥ ਹੈ ਦਾਣੇ। ਸੰਨ ਕਿਸਾਰਾ ਚੀਥਿਆ, ਕਣ ਲਿਆ ਤਨ ਝਾੜ। ਫਿਰ ਹੁਣ ਅੱਗੇ ਕੀ ਕੀਤਾ, ਕਹਿੰਦੇ ਭਾਈ ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ। ਕਿਉਂਕਿ ਜਦੋਂ ਝਾੜ ਕੀਤਾ ਜਾਂਦਾ ਬਹੁਲ, ਅੱਗੇ ਅੱਜ ਕੱਲ੍ਹ ਮਸ਼ੀਨਾਂ ਦੇ ਨਾਲ ਉਹ ਜਿਹੜੀ ਝਾੜ ਹੁੰਦਾ ਉਹਨੂੰ ਉਡਾ ਦਿੱਤਾ ਜਾਂਦਾ। ਅਤੇ ਅੱਜ ਉਹ ਸਮਾਂ ਸੀ ਜਿਸ ਵੇਲੇ ਬਹੁਲ ਕੀਤਾ ਜਾਂਦਾ ਸੀ, ਝਾੜ ਪਾਇਆ ਜਾਂਦਾ ਸੀ, ਦਾਣੇ ਅਲੱਗ ਹੋ ਜਾਂਦੇ ਸੀ, ਉਹ ਜਿਹੜਾ ਕਚਰਾ ਹੁੰਦਾ ਸੀ ਉਹ ਅਲੱਗ ਹੋ ਜਾਂਦਾ ਸੀ। ਸੰਨ ਕਿਸਾਰਾ ਚੀਥਿਆ, ਕਣ ਲਿਆ ਤਨ ਝਾੜ। ਉਸ ਤੋਂ ਬਾਅਦ ਫਿਰ ਕੀ ਹੁੰਦਾ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ।
ਦੋ ਪੁੜ ਹੁੰਦੇ ਸੀ ਚੱਕੀ ਦੇ, ਬੜੀ ਮਿਹਨਤ ਹੁੰਦੀ ਸੀ। ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਸਾਰੀਆਂ ਚੱਕੀਆਂ ਵੀ ਮਸ਼ੀਨੀ ਯੁੱਗ ਦੀਆਂ ਆ ਗਈਆਂ। ਅੱਗੇ ਹੱਥ ਦੇ ਨਾਲ ਪੁਰਾਤਨ ਜਿਹੜੀਆਂ ਸਾਡੀਆਂ ਦਾਦੀਆਂ ਪੜਦਾਦੀਆਂ ਕੰਮ ਕਰਦੀਆਂ ਰਹੀਆਂ, ਉਹ ਬੜੀ ਮਿਹਨਤ ਹੁੰਦੀ ਸੀ। ਇੱਕ ਤਾਂ ਉਹਦੇ ਨਾਲ ਐਕਸਰਸਾਈਜ਼ ਵੀ ਹੁੰਦੀ ਸੀ। ਅੱਜ ਕੱਲ੍ਹ ਵੈਸੇ ਹੱਥ ਘੁਮਾਈ ਜਾਂਦੇ, ਇੱਦਾਂ ਕਰੋ ਇੱਦਾਂ ਕਰੋ, ਅਤੇ ਉਹ ਆਪਣੇ ਆਪ ਹੁੰਦਾ ਸੀ, ਕੰਮ ਹੁੰਦੇ ਸੀ, ਆਪ ਕਰਦੇ ਸੀ ਸਾਰੇ ਕੰਮ। ਕਹਿੰਦੇ ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਹੁਣ ਜਿਹੜੇ ਤਾਂ ਦਾਣੇ ਚੱਕੀ ਦੇ ਪੁੜ ਦੇ ਵਿੱਚ ਹਨ ਉਹ ਤਾਂ ਆਟਾ ਬਣ ਗਿਆ, ਪਰ ਜਿਹੜੇ ਕਿੱਲੀ ਨਾਲ ਲੱਗ ਜਾਂਦੇ ਸੀ ਉਹ ਬਚ ਜਾਂਦੇ ਸੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਰੱਬ ਨਾਲ ਜੁੜ ਜਾਂਦੇ ਆ ਨਾ, ਉਹ ਤਾਂ ਬਚ ਜਾਂਦੇ ਆ, ਨਹੀਂ ਤਾਂ ਪੀਸੇ ਜਾਂਦੇ ਆ, ਵਿਕਾਰਾਂ ਦੇ ਵਿੱਚ ਦਰੜੇ ਜਾਂਦੇ ਆ। ਸਤਿਗੁਰੂ ਮਹਾਰਾਜ ਅੱਗੇ ਕਹਿੰਦੇ ਆ, ਮਹਿਲਾ ਪਹਿਲਾ, ਵੇਖ ਜੇ ਮਿੱਠਾ ਕੱਟਿਆ ਕੱਟ ਕੁੱਟ ਬੱਧਾ ਪਾਏ। ਹੁਣ ਇੱਥੋਂ ਮਿੱਠੇ ਦਾ ਅਰਥ ਵਿਦਵਾਨਾਂ ਨੇ ਕੀਤਾ ਗੰਨਾ। ਹੁਣ ਉਹ ਗੰਨੇ ਦਾ ਸਮਾਂ ਹੁੰਦਾ ਜਦੋਂ ਗੰਨੇ ਨੂੰ ਬੀਜਿਆ ਜਾਂਦਾ, ਕਮਾਦ ਲਾਈ ਜਾਂਦੀ ਆ, ਅਤੇ ਜਦੋਂ ਪਤਾ ਲੱਗਦਾ ਵੀ ਹੁਣ ਇਹਦੇ ਵਿੱਚ ਰਸ ਭਰ ਗਿਆ, ਵੇਖ ਜੇ ਮਿੱਠਾ ਕੱਟਿਆ, ਫਿਰ ਉਹ ਕਮਾਦ ਨੂੰ ਕੱਟ ਲਿਆ ਜਾਂਦਾ ਅਤੇ ਫਿਰ ਉਹਨੂੰ ਕੱਟ ਕੁੱਟ ਬੱਧਾ ਪਾਏ। ਕੱਟ ਕੁੱਟ ਮਤਲਬ ਛਿੱਲ ਛਿੱਲ ਕੇ ਉਹਦੇ ਜਿਹੜੇ ਆ ਪੱਤੇ ਜਿਹੇ ਅਲੱਗ ਕਰ ਦਿੱਤੇ ਜਾਂਦੇ ਆ, ਗੰਨੇ ਜਿਹੜੇ ਆ ਉਹ ਅਲੱਗ ਹੋ ਜਾਂਦੇ, ਉਹ ਛਿੱਲ ਦਿੱਤਾ ਜਾਂਦਾ। ਫਿਰ ਉਹਨਾਂ ਨੂੰ ਰੱਸੀਆਂ ਨਾਲ ਬੰਨ੍ਹ ਲੈਂਦੇ ਆ। ਫਿਰ ਉਸ ਨੂੰ ਖੁੰਢਾਂ ਅੰਦਰ ਰੱਖ ਕੇ ਦੇਣ ਸੋ ਮੱਲ ਸਜਾਏ। ਫਿਰ ਉਹ ਜਿਹੜਾ ਬੇਲਣਾ ਹੁੰਦਾ, ਉਹਨੂੰ ਬੇਲਣਾ ਕਹਿੰਦੇ, ਜਿਹਦੇ ਵਿੱਚ ਰਸ ਕੱਢਿਆ ਜਾਂਦਾ ਸੀ, ਗੰਨੇ ਪਾ ਦਿੱਤੇ ਵਿੱਚ, ਅਤੇ ਹੁਣ ਉਹ ਇੱਕ ਤੀਸਰੀ ਚੀਜ਼ ਉਹਦੇ ਵਿੱਚੋਂ ਪੈਦਾ ਹੁੰਦੀ ਸੀ। ਕਹਿੰਦੇ ਖੁੰਢਾਂ ਅੰਦਰ ਰੱਖ ਕੇ ਦੇਣ ਸੋ ਮੱਲ। ਮੱਲ ਦਾ ਅਰਥ ਹੁੰਦਾ ਵੈਸੇ ਪਹਿਲਵਾਨ, ਭਲਵਾਨ ਜਿਹੜਾ ਹੁੰਦਾ। ਭਲਵਾਨ ਹੁਣ ਉੱਥੇ ਕੌਣ ਹੈ? ਜ਼ਿਮੀਂਦਾਰ, ਜਿਹੜਾ ਉਸ ਰਸ ਨੂੰ ਕੱਢਣ ਲੱਗਾ। ਗੰਨਿਆਂ ਨੂੰ ਬੇਲਣ ਦੇ ਵਿੱਚ ਪਾ ਦਿੱਤਾ, ਉਹਦਾ ਰਸ ਅਲੱਗ ਹੋ ਗਿਆ। ਫਿਰ ਉਹਦੇ ਜਿਹੜੇ ਛਿਲਕੇ ਹੁੰਦੇ ਆ, ਛਿੱਲੜ ਹੁੰਦੇ ਆ, ਕਹਿੰਦੇ ਰਸ ਕਸ ਟੱਟਰ ਪਾਈਏ। ਟੱਟਰ ਦਾ ਇੱਥੇ ਅਰਥ ਹੈ ਕੜਾਹੇ ਦੇ ਵਿੱਚ ਪਾਇਆ ਜਾਂਦਾ ਜਿਹੜਾ ਰਸ ਹੁੰਦਾ ਨਾ, ਉਹਨੂੰ ਫਿਰ ਕੜਾਹੇ ਦੇ ਵਿੱਚ ਪਾਉਂਦੇ। ਜਦੋਂ ਗੁੜ ਬਣਦਾ ਦੇਖੋ ਕਦੇ, ਰਸ ਕਸ ਟੱਟਰ ਪਾਈਏ ਤਪੇ ਤੇ ਬਲਲਾਏ। ਉਬਲਦਾ ਵੀ ਹੈ ਫਿਰ ਉਹ ਰਸ ਜਿਹੜਾ ਹੈ ਅੱਗ ਥੱਲੇ ਬਾਲੀ ਜਾਂਦੀ ਹੈ। ਹੁਣ ਜਿਹੜਾ ਅੱਗ ਕਿਹਦੀ ਕਿਹਦੀ ਬਾਲੀ ਜਾਂਦੀ ਹੈ ਥੱਲੇ? ਰਸ ਕਸ ਟੱਟਰ ਪਾਈਏ ਤਪੇ ਤੇ ਬਲਲਾਏ।
ਭੀ ਸੋ ਫੋਗ ਸਮਾਲੀਏ। ਫੋਗ ਮਤਲਬ ਉਹ ਜਿਹੜੀਆਂ ਛਿੱਲੜ ਸੀਗੇ ਨਾ, ਰਸ ਦਾ ਅੱਗ ਹੋ ਗਿਆ, ਜਿਹੜੇ ਗੰਨੇ ਦੇ ਛਿੱਲੜ ਸਨ, ਫੋਗ ਜਿਹੜੀ ਹੈ ਦੀਚੇ ਅੱਗ ਜਲਾਏ, ਉਹਨਾਂ ਨੂੰ ਫਿਰ ਬਾਲਣ ਵਾਸਤੇ ਉਹਦੇ ਥੱਲੇ ਅੱਗ ਲਾਈ ਜਾਂਦੀ ਉਹਦੀ। ਭੀ ਸੋ ਫੋਗ ਸਮਾਲੀਏ ਦੀਚੇ ਅੱਗ ਜਲਾਏ, ਨਾਨਕ ਮਿੱਠੈ ਪੱਤਰੀਏ ਵੇਖੋ ਲੋਕਾਂ ਆਏ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਮਿੱਠਾ ਤਾਂ ਪ੍ਰਾਪਤ ਹੋ ਗਿਆ, ਪਰ ਜਿਹੜੇ ਲੋਕ ਜੀਵਨ ਦੇ ਵਿੱਚ ਰੱਬ ਨੂੰ ਭੁੱਲ ਜਾਂਦੇ ਆ, ਜੀਵਨ ਵਿੱਚ ਪਦਾਰਥ ਹੀ ਲੱਭਦੇ, ਮਿੱਠਾ ਹੀ ਲੱਭਦੇ ਆ, ਪੱਤਰੀਆ ਖੁਆਰ ਹੁੰਦੇ ਆ। ਨਾਨਕ ਮਿੱਠਾ ਪੱਤਰੀਏ ਵੇਖੋ ਲੋਕਾਂ ਆਏ। ਕਿਉਂਕਿ ਸੰਸਾਰ ਹੈ, ਸੰਸਾਰ ਦੇ ਵਿੱਚ ਉਤਰਾਓ ਚੜਾਅ ਵੀ ਹੁੰਦੇ ਆ। ਗੁਰੂ ਸਾਹਿਬ ਕਹਿੰਦੇ ਜਿਹੜੇ ਰੱਬ ਤੋਂ ਟੁੱਟੇ ਉਹਨਾਂ ਦੀ ਹਾਲਤ ਵੀ ਇਹ ਹੁੰਦੀ ਹੈ, ਉਹਨਾਂ ਦਾ ਜੀਵਨ ਵੀ ਇਸ ਤਰ੍ਹਾਂ ਦਾ ਬਣ ਜਾਂਦਾ ਹੈ। ਅੱਗੇ ਸਤਿਗੁਰੂ ਮਹਾਰਾਜ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਪਵੜੀ ਇਕ ਨਾ ਮਰਨ ਨਾ ਚਿੱਤ ਆਸ ਘਨੇਰਿਆ। ਹੁਣ ਕਈਆਂ ਨੂੰ ਤਾਂ ਮੌਤ ਚਿੱਤ ਵੀ ਨਹੀਂ ਹੈ, ਬੜੀਆਂ ਆਸਾਂ ਲਾ ਕੇ ਬੈਠੇ ਆ, ਹੁਣ ਆਹ ਕਰਾਂਗੇ, ਅੱਗੇ ਆਹ ਕਰਾਂਗੇ। ਠੀਕ ਹੈ, ਜੀਵਨ ਦੇ ਵਿੱਚ ਸੋਚ ਰੱਖਣੀ ਹੈ, ਪਰ ਗੁਰੂ ਮਹਾਰਾਜ ਕਹਿੰਦੇ ਰੱਬ ਨੂੰ ਭੁੱਲ ਕੇ ਨਹੀਂ, ਮੌਤ ਹੀ ਭੁੱਲ ਗਈ। ਗੁਰੂ ਨਾਨਕ ਸਾਹਿਬ ਜੀ ਸ਼ਬਦ ਆਉਂਦਾ, ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖਵਾਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਕਰਨਾ ਕੀ? ਕਹਿੰਦੇ ਪ੍ਰਾਣੀ ਇੱਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਓ। ਮੌਤ ਭੁੱਲ ਗਈ, ਮੌਤ ਭੁੱਲ ਗਈ, ਰੱਬ ਭੁੱਲ ਗਿਆ, ਪਰਮੇਸ਼ਰ ਭੁੱਲ ਗਿਆ। ਆ ਵੱਖਰੀ ਗੱਲ ਹੈ ਕਿ ਆਪਾਂ ਕਹਿ ਦਿੰਦੇ ਆ ਵੀ ਮਰਨਾ ਸੱਚ ਤੇ ਜਿਊਣਾ ਝੂਠ, ਦੂਸਰੇ ਨੂੰ ਕਹਿ ਸਕਦੇ ਹਾਂ, ਪਰ ਜਦੋਂ ਕਹਿੰਦੇ ਕਿਤੇ ਮੌਤ ਦੀ ਗੱਲ ਹੁੰਦੀ ਹੈ ਤੇ ਬੰਦਾ ਕਹਿੰਦਾ ਵਾਹਿਗੁਰੂ ਵਾਹਿਗੁਰੂ। ਤੇ ਸਤਿਗੁਰੂ ਕਹਿੰਦੇ ਇਹ ਤਾਂ ਸੱਚਾਈ ਆ। ਜਦੋਂ ਗੁਰੂ ਸਾਹਿਬ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ ਨਾ, ਭਾਈ ਮੂਲੇ ਨੇ ਵੀ ਇਹ ਲਿਖ ਕੇ ਦਿੱਤਾ ਸੀ ਦੋ ਪਰਚੀਆਂ ਦੇ ਉੱਪਰ, ਮਰਨਾ ਸੱਚ ਤੇ ਜਿਉਣਾ ਝੂਠ। ਜਦੋਂ ਪਰਚੀਆਂ ਗੁਰੂ ਨਾਨਕ ਸਾਹਿਬ ਨੇ ਦੇਖੀਆਂ, ਗੁਰੂ ਨਾਨਕ ਸਾਹਿਬ ਜੀ ਪਰਚੀਆਂ ਨੂੰ ਦੇਖ ਕੇ ਮੁਸਕਰਾਏ ਸੀ। ਮਰਦਾਨਾ ਜੀ ਨੇ ਪੁੱਛਿਆ, ਗੁਰੂ ਮਹਾਰਾਜ ਕਿਉਂ, ਕੋਈ ਗੱਲਬਾਤ? ਕਹਿੰਦੇ ਹਾਂ। ਕਹਿੰਦੇ ਜਿਹਨੇ ਲਿਖਿਆ ਨਾ ਭਰੋਸਾ ਉਹਨੂੰ ਵੀ ਕੋਈ ਨਹੀਂ, ਵਿਸ਼ਵਾਸ ਉਹਨੂੰ ਵੀ ਨਹੀਂ ਹੈ। ਸਮਾਂ ਆਇਆ ਉਹ ਤਾਂ ਕਾਰੋਬਾਰ ਬੰਦ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਨਾਲੇ ਚੱਲ ਪਿਆ ਸੀ।
ਤੇ ਕਾਫੀ ਦਿਨ ਹੋ ਗਏ ਤੇ ਗੁਰੂ ਮਹਾਰਾਜ ਕਹਿੰਦੇ ਹੁਣ ਆਪਾਂ ਥੋੜ੍ਹੇ ਦੂਰ ਚੱਲਣਾ ਹੈ, ਆਪਣੇ ਪਰਿਵਾਰ ਨੂੰ ਮਿਲ ਕੇ ਆ ਜਾ। ਘਰ ਗਿਆ ਤੇ ਘਰ ਦੇ ਮੋਹ ਦੇ ਵਿੱਚ ਫਸ ਗਿਆ। ਪਾਤਸ਼ਾਹ ਜੀ ਘਰ ਬੁਲਾਉਣ ਗਏ ਸੀ ਗੁਰੂ ਨਾਨਕ ਸਾਹਿਬ ਜੀ। ਘਰ ਵਾਲੀ ਕਹਿੰਦੀ ਹੈ ਹੀ ਨਹੀਂ ਘਰ। ਗੁਰੂ ਠੀਕ ਹੈ, ਨਹੀਂ ਹੈ ਤੇ ਨਹੀਂ ਹੈ। ਤੇ ਉਹ ਇਤਿਹਾਸ ਜਿਹੜਾ ਇਹੀ ਲਿਖਦਾ ਹੈ ਕਿ ਉਹਨੂੰ ਅੰਦਰ ਸੱਪ ਲੜਿਆ, ਮਰ ਗਿਆ। ਫਿਰ ਮੰਜਾ ਚੁੱਕ ਕੇ ਮਗਰ ਮਗਰ ਗੁਰੂ ਸਾਹਿਬ ਦੇ, ਕਿ ਇਹਨੂੰ ਜਿੰਦਾ ਕਰ ਦਿਓ। ਗੁਰੂ ਸਾਹਿਬ ਕਹਿੰਦੇ ਇਹ ਤਾਂ ਰੱਬ ਦੇ ਹੱਥ ਵਿੱਚ ਹੈ, ਰੱਬ ਪਰਮੇਸ਼ਰ ਕਰਦਾ ਸਾਰਾ ਕੁਛ। ਤੇ ਹੁਣ ਦੁਨੀਆ ਨਾ ਕਿੱਦਾਂ ਦੇ ਲੋਕ ਸਵਾਲ ਕਰਦੇ, ਅੱਗੇ ਵੀ ਕਰਦੇ ਸੀ, ਕਹਿੰਦੇ ਵੀ ਤੁਹਾਡੀ ਸੇਵਾ ਕੀਤੀ ਫਿਰ ਉਹਦਾ ਫਲ ਕੀ ਮਿਲੇਗਾ, ਤੁਹਾਡੇ ਨਾਲ ਇੰਨੇ ਦਿਨ ਰਹੇ ਆ ਤੇ ਉਹਦਾ ਫਲ ਕੀ ਆ? ਗੁਰੂ ਸਾਹਿਬ ਕਹਿੰਦੇ ਇਹਦਾ ਉਧਾਰ ਹੋਏਗਾ ਪਰ ਸਮਾਂ ਲੱਗੇਗਾ। ਅੱਜ ਉਹ ਗੁਰਦੁਆਰਾ ਹਜ਼ੂਰ ਸਾਹਿਬ ਦੀ ਧਰਤੀ ਤੇ ਸ਼ਿਕਾਰ ਘਾਟ ਗੁਰਦੁਆਰਾ ਜਿੱਥੇ ਉਹਦਾ ਉਧਾਰ ਕਰਦੇ ਆ। ਕਹਿਣ ਦਾ ਭਾਵ ਕਿ ਲੋਕਾਂ ਨੂੰ ਮੌਤ ਭੁੱਲ ਗਈ। ਸਤਿਗੁਰ ਕਹਿੰਦੇ ਇੱਕ ਨਾ ਮਰਨ ਨਾ ਚਿੱਤ ਆਸ ਘਨੇਰਿਆ, ਬੜੀਆਂ ਆਸਾਂ ਲਾ ਕੇ ਬੈਠਾ, ਕਿਉਂਕਿ ਮੌਤ ਜਿਹੜੀ ਹੈ ਇੱਕ ਸੱਚਾਈ ਆ, ਜਿਹਨੂੰ ਸਤਿਗੁਰੂ ਮਹਾਰਾਜ ਨੇ ਆਖਿਆ ਵੀ ਇੱਕ ਨਾ ਇੱਕ ਦਿਨ ਹਰੇਕ ਮਨੁੱਖ ਨੂੰ ਆਉਣੀ। ਇੰਨਾ ਕਿ ਸਾਨੂੰ ਤਾਂ ਸਤਿਗੁਰੂ ਨੇ ਵੀ ਕਿਹਾ ਵੀ ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ। ਸਾਹਿਬ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇਂ ਤਿਸੇ ਸਰੇਵੋ ਜਾਂ ਕੇ ਜੀ ਪ੍ਰਾਣ। ਜਿੱਦਾਂ ਗੁਰੂ ਸਾਹਿਬ ਮਹਾਰਾਜ ਕਹਿੰਦੇ ਆਪਣੇ ਘਰ ਦੇ ਕੰਮ ਕਰਦੇ ਹੋ ਨਾ, ਆਹ ਵੀ ਕਰ ਲਈਏ ਬੱਚਿਆਂ ਵਾਸਤੇ, ਆਹ ਵੀ ਕਰ ਲਈਏ ਤੇ ਆਪਣੇ ਵਾਸਤੇ ਵੀ ਕੁਛ ਕਰ ਲਈਏ, ਅੱਗੇ ਜਾਣਾ ਹੈ, ਅੱਗੇ ਜਾਣਾ ਤੇ ਅੱਗੇ ਫਿਰ ਬੜੀ ਮੁਸ਼ਕਲ ਹੋਣੀ ਹੈ, ਸਮਾਂ ਨਿਕਲ ਜਾਂਦਾ, ਮੌਤ ਭੁੱਲ ਜਾਂਦਾ ਹੈ। ਬੜਾ ਸੋਹਣਾ ਕਬੀਰ ਸਾਹਿਬ ਲਿਖਦੇ, ਕਹਿੰਦੇ ਇੱਕ ਨਾ ਬੰਦਾ ਮਰ ਗਿਆ, ਸੇਠ ਮਰ ਗਿਆ, ਤੇ ਉਹਦੀ ਮੌਤ ਤੋਂ ਜਿਹੜਾ ਪਹਿਲਾ ਸਮਾਂ ਸੀ, ਮਰਨ ਤੋਂ ਪਹਿਲਾਂ ਥੋੜ੍ਹਾ ਸਮਾਂ ਜਮ ਦੂਤ ਆ ਗਏ ਲੈਣ ਵਾਸਤੇ, ਤੇ ਉਹਨਾਂ ਨੂੰ ਵੀ ਹੁਣ ਰਿਸ਼ਵਤ ਦਿੰਦਾ ਹੈ, ਉਹਨਾਂ ਅੱਗੇ ਤਰਲੇ ਕਰਦਾ ਹੈ, ਮੈਨੂੰ ਇੱਕ ਰਾਤ ਦੇ ਦਿਓ, ਥੋੜ੍ਹਾ ਸਮਾਂ ਹੋਰ ਦੇ ਦਿਓ। ਬੜਾ ਸੋਹਣਾ ਵਿਅੰਗ ਲਿਖਿਆ ਕਬੀਰ ਸਾਹਿਬ ਨੇ, ਕਹਿੰਦੇ ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸ਼ਿਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹ ਕਾ ਆਇਆ। ਉਹ ਕਹਿੰਦਾ ਕਰੋ ਅਰਦਾਸ ਗਾਵ ਕਿਛ ਬਾਕੀ। ਇੱਥੇ ਅਰਦਾਸ ਮਤਲਬ ਤਰਲਾ ਕਰਦਾ, ਬੇਨਤੀ ਕਰਦਾ, ਜਮਦੂਤਾਂ ਨੂੰ ਕਰਦਾ, ਆਪਣੇ ਬਚਾਓ ਵਾਸਤੇ ਕਰਦਾ। ਕਰੋ ਅਰਦਾਸ ਗਾਵ ਕਿਛ ਬਾਕੀ। ਇਹ ਗਾਉਂ ਦੇ ਵਿੱਚ, ਪਿੰਡ ਦੇ ਵਿੱਚ ਮੈਂ ਲੋਕਾਂ ਕੋਲ ਪੈਸੇ ਲੈਣੇ ਆ, ਲੋਕਾਂ ਨੂੰ ਪੈਸੇ ਵੰਡੇ ਆ, ਤੇ ਉਹ ਮੈਂ ਲੈ ਲਵਾਂ, ਫਿਰ ਸਵੇਰੇ ਤੁਹਾਡੇ ਨਾਲ ਚੱਲਾਂਗਾ।
ਕਹਿੰਦੇ ਕਰੋ ਅਰਦਾਸ ਗਾਵ ਕਿਛ ਬਾਕੀ, ਲੇਹੋ ਨਵੇਰ ਆਜ ਕੀ ਰਾਤੀ। ਫਿਰ ਉਹਨਾਂ ਨੂੰ ਰਿਸ਼ਵਤ ਦਿੰਦਾ ਹੈ, ਕਸਵੀ ਖਰਚ ਤੁਮਾਰਾ ਸਾਰੋ, ਸੁਬੇ ਨਿਵਾਜ ਸਰਾਏ ਗੁਜ਼ਾਰੋ। ਇੱਕ ਰਾਤ ਦੇ ਦਿਓ, ਤੁਹਾਡੇ ਵਾਸਤੇ ਵੀ ਖਰਚਾ ਪਾਣੀ ਲੈ ਲਾਂਗੇ, ਸਵੇਰੇ ਆਪਾਂ ਚੱਲਾਂਗੇ। ਕਹਿੰਦੇ ਫਿਰ ਉੱਥੇ ਲੇਖਾ, ਉੱਥੇ ਸਮਾਂ ਨਹੀਂ ਲੱਗਦਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਇਸ ਕਰਕੇ ਸਾਨੂੰ ਪਰਮੇਸ਼ਰ ਨੇ ਰਹਿਮਤ ਕੀਤੀ, ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਇਹ ਜਿਹੜਾ ਸਾਨੂੰ ਸਮਾਂ ਮਿਲਿਆ, ਇਹਦੇ ਵਿੱਚ ਰਹਿੰਦਿਆਂ ਹੋਇਆਂ ਆਪਾਂ ਨੂੰ ਬੜੀ ਜ਼ਿੰਦਗੀ ਗੁਰੂ ਪਰਮੇਸ਼ਰ ਨੇ ਦਿੱਤੀ ਹੈ। ਅਕਾਲ ਪੁਰਖ ਵੀ ਸਮਾਂ ਹੈ, ਕਈ ਬੱਚੇ ਜਨਮ ਤੋਂ ਪਹਿਲੇ ਹੀ ਮਰ ਜਾਂਦੇ ਆ, ਮਾਂ ਦੇ ਉਦਰ ਦੇ ਵਿੱਚ ਹੀ ਖਤਮ ਹੋ ਜਾਂਦੇ, ਕਈ ਜੰਮਣ ਤੋਂ ਬਾਅਦ ਮਰ ਜਾਂਦੇ ਆ, ਕੋਈ ਸਾਲ ਬਾਅਦ ਮਰ ਜਾਂਦਾ, ਕੋਈ 2 ਸਾਲ ਬਾਅਦ ਮਰ ਜਾਂਦਾ। ਸਾਨੂੰ ਇੰਨੀ ਉਮਰ ਮਿਲ ਗਈ ਤੇ ਉਹਦਾ ਸ਼ੁਕਰ ਕਰੀਏ ਕਿ ਸਤਿਗੁਰੂ ਮਹਾਰਾਜ ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਹੈ, ਪਰ ਜਿਹੜਾ ਸਮਾਂ ਬੀਤਿਆ ਤੇ ਜਿਹੜਾ ਸਮਾਂ ਆਉਣ ਵਾਲਾ ਹੈ ਤੇ ਮਹਾਰਾਜ ਤੇਰੀ ਰਜ਼ਾ ਦੇ ਵਿੱਚ, ਤੇਰੇ ਭਾਣੇ ਦੇ ਵਿੱਚ ਬਤੀਤ ਹੋ ਜਾਏ। ਜਦੋਂ ਮੌਤ ਯਾਦ ਆਏਗੀ। ਇੱਕ ਨਾ ਮਰਨ ਨਾ ਚਿੱਤ ਆਸ ਘਨੇਰਿਆ, ਮਰ ਮਰ ਜੰਮੇ ਨਿਤ ਕਿਸੇ ਨਾ ਕੇਰਿਆ। ਉਹ ਰੋਜ਼ ਮਰਦੇ ਆ, ਰੋਜ਼ ਜੰਮਦੇ ਆ। ਰੋਜ਼ ਆਪਾਂ ਸ਼ਬਦ ਪੜ੍ਹੇ ਰਹੇ ਆ, ਦੋ ਦਿਨ ਦੋ ਸ਼ਬਦ ਜਿਹੜੇ ਉੱਪਰ ਸਨ, ਆਖਾਂ ਜੀਵਾਂ ਬਿਸਰੇ ਮਰ ਜਾਉ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਈ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੀਣ ਦਾ ਗੁਰੂ ਮਹਾਰਾਜ ਕਹਿੰਦੇ ਜੀ ਤੇ ਜੀਂਦੇ ਤਾਂ ਉਹ ਆ ਜਿਹੜੇ ਗੁਰੂ ਕਾ ਸੰਗ ਕਰਦੇ ਆ, ਪਰਮੇਸ਼ਰ ਦਾ ਨਾਮ ਧਿਆਉਂਦੇ ਆ। ਕਹਿੰਦੇ ਮੈਂ ਦੇਖਿਆ, ਸਤਿਗੁਰੂ ਕਹਿੰਦੇ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਅੱਜ ਵੀ ਜੀਂਦੇ ਆ, ਅਸੀਂ ਉਹਨਾਂ ਨੂੰ ਆਪਣਾ ਗਵਾਹ ਬਣਾ ਕੇ ਅਰਦਾਸ ਕਰਦੇ ਆ। ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ, ਉਹਨਾਂ ਪੰਜ ਪਿਆਰਿਆਂ ਨੂੰ ਯਾਦ ਕਰਦੇ ਆ। ਉਹ ਕਿਤੇ ਨਹੀਂ ਹਨ, ਇੱਥੇ ਹੀ ਅੱਜ ਵੀ ਹਾਜ਼ਰ ਆ ਸਾਡੇ ਕੋਲ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਉਹ ਅੱਜ ਵੀ ਸਾਡੇ ਨਾਲ ਹੈ। ਪਰ ਜਿਹੜੇ ਮਰ ਗਏ, ਜਿਹੜੇ ਰੋਜ਼ ਮਰਦੇ ਆ, ਰੱਬ ਨੂੰ ਭੁਲਾ ਦਿੰਦੇ ਆ। ਮਰ ਮਰ ਜੰਮੇ ਨਿਤ ਕਿਸੇ ਨਾ ਕੇਰਿਓ, ਕਿਸੇ ਦੇ ਨਹੀਂ ਹੁੰਦੇ, ਕਿਸੇ ਦੇ ਨਹੀਂ ਬਣਦੇ। ਮਰ ਮਰ ਜੰਮੇ ਨਿਤ ਕਿਸੇ ਨਾ ਕੇਰਿਆ, ਆਪਣੜੇ ਮਨ ਚਿੱਤ ਕਹਿਣ ਚੰਗੇਰਿਆ। ਆਪਣੇ ਮਨ ਵਿੱਚ ਆਪਣੇ ਚਿੱਤ ਕਹਿਣ ਵੀ ਮੇਰੇ ਵਰਗਾ ਚੰਗਾ ਕੋਈ ਨਹੀਂ ਸੰਸਾਰ ਦੇ ਵਿੱਚ, ਪੈਦਾ ਹੀ ਨਹੀਂ ਹੋਇਆ ਮੇਰੇ ਵਰਗਾ ਸੰਸਾਰ ਦੇ ਵਿੱਚ, ਚੰਗਾ ਹੀ ਨਹੀਂ ਪੈਦਾ ਹੋਇਆ। ਰੱਬ ਦਾ ਕੀਤਾ ਹੋਇਆ ਜੇ ਕੋਈ ਚੰਗਾ ਕਰ ਰਿਹਾ ਉਹਨੂੰ ਕਹਿਣਾ ਚੰਗਾ, ਜੇ ਕੁਛ ਅੱਗੇ ਪਿੱਛੇ ਹੋ ਗਿਆ ਤੇ ਕਹਿੰਦਾ ਰੱਬ ਨੇ ਮਾੜਾ ਕੀਤਾ। ਗੁਰੂ ਸਾਹਿਬ ਕਹਿੰਦੇ ਚੰਗੇ ਚੰਗਾ ਕਰ ਮੰਨੇ, ਮੰਦਾ ਮੰਦੇ ਮੰਦਾ ਹੋਏ, ਕਹਿੰਦੇ ਆਸ਼ਕ ਇਹ ਨਾ ਆਖੀਏ ਜੇ ਲੇਖੈ ਵਰਤੇ ਸੋਏ।
ਰੱਬ ਦੇ ਪਿਆਰੇ ਤਾਂ ਉਹ ਆ ਜਿਹੜੇ ਕਹਿੰਦੇ ਪਰਮੇਸ਼ਰ ਜੋ ਤੂੰ ਕਰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਉਹ ਪਰਮੇਸ਼ਰ, ਪਰ ਆਪਣੇ ਮਨ ਦੇ ਵਿੱਚ ਕਹਿੰਦੇ ਮੇਰੇ ਵਰਗਾ ਹੈ ਹੀ ਕੋਈ ਨਹੀਂ ਦੁਨੀਆ ਦੇ ਵਿੱਚ। ਕਹਿੰਦੇ ਆਪਣੜੇ ਮਨ ਚਿੱਤ ਕਹਿਣ ਚੰਗੇਰਿਆ, ਵੀ ਅਸੀਂ ਚੰਗੇ ਹਾਂ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਅਵਸਥਾ ਤਾਂ ਬਣੇਗੀ। ਇਹ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤੀ ਪੌੜੀ ਆ। ਆਪਨੜੇ ਮਨ ਚਿੱਤ ਕਹਿਣ ਚੰਗੇਰਿਆ, ਆਪਣੇ ਮਨ ਦੇ ਵਿੱਚ, ਆਪਣੇ ਚਿੱਤ ਵਿੱਚ ਆਪਣੇ ਆਪ ਨੂੰ ਚੰਗਾ ਤਾਂ ਕਹਿ ਰਹੇ ਹਾਂ, ਗੱਲ ਤਾਂ ਉਦਣ ਬਣਨੀ ਆ ਜਿੱਦਣ ਅਸੀਂ ਲੋਕਾਂ ਦੇ ਗੁਣ ਦੇਖਾਂਗੇ, ਆਪਣੇ ਔਗਣ ਦੇਖਾਂਗੇ, ਦੂਸਰੇ ਦੀਆਂ ਚੰਗਿਆਈਆਂ ਦੇਖਾਂਗੇ, ਆਪਣੀਆਂ ਬੁਰਿਆਈਆਂ ਦੇਖਾਂਗੇ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਪਰ ਹੁੰਦਾ ਕੀ ਹੈ ਸਾਧ ਸੰਗਤ ਜੀ, ਅਸੀਂ ਦੇਖਦੇ ਹਾਂ ਦੂਸਰੇ ਦੇ ਔਗਣ, ਆਪਣੇ ਦੇਖਦੇ ਹਾਂ ਗੁਣ, ਦੂਸਰੇ ਦੀ ਦੇਖਦੇ ਹਾਂ ਬੁਰਿਆਈਆਂ, ਆਪਣੀ ਦੇਖਦੇ ਹਾਂ ਚੰਗਿਆਈਆਂ। ਸਤਿਗੁਰੂ ਕਹਿੰਦੇ ਆਪਣੜੇ ਮਨ ਚਿੱਤ ਕਹਿਣ ਚੰਗੇਰਿਆ, ਆਪਣੇ ਮਨ ਚਿੱਤ ਵਿੱਚ ਕਹਿੰਦਾ ਮੇਰੇ ਵਰਗਾ ਚੰਗਾ ਕੋਈ ਨਹੀਂ। ਪਰ ਸਭ ਕਹਿੰਦੇ ਜਮ ਰਾਜੇ ਨਿਤ ਨਿਤ ਮਨਮੁਖ ਹੇਰਿਆ। ਜਿਹੜਾ ਮਨ ਦੇ ਪਿੱਛੇ ਤੁਰਦਾ ਨਾ ਗੁਰੂ ਸੰਗਤ ਜੀ, ਉਹਨੂੰ ਜਮਦੂਤ ਰੋਜ਼ ਦੇਖ ਰਿਹਾ, ਹੇਰਿਆ, ਰੋਜ਼ ਉਹਨੂੰ ਦੇਖ ਰਿਹਾ, ਮੌਤ ਉਹਦੇ ਨੇੜੇ ਹੀ ਆ। ਜਮ ਰਾਜੇ ਨਿਤ ਨਿਤ ਮਨਮੁਖ ਹੇਰਿਆ। ਤੇ ਜਿਹੜਾ ਮਨ ਦੇ ਪਿੱਛੇ ਤੁਰਦਾ, ਕਹਿੰਦੇ ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ। ਕਹਿੰਦੇ ਜਿਹੜਾ ਕਿਸੇ ਦੀ ਕੀਤੀ ਨਹੀਂ ਜਾਣਦਾ ਨਾ, ਉਹਨੂੰ ਲੂਣ ਹਰਾਮ ਕਹਿੰਦੇ ਆ। ਲੂਣ ਖਾ ਰਹੇ ਹਾਂ ਅਸੀਂ ਮਾਲਕ ਦਾ, ਪਰਮੇਸ਼ਰ ਦਾ ਖਾ ਰਹੇ ਹਾਂ, ਪਰ ਉਹਦੀ ਭਗਤੀ ਨਹੀਂ ਕਰਦੇ। ਗੁਰੂ ਸਾਹਿਬ ਮਹਾਰਾਜ ਕਹਿੰਦੇ ਬਜੂ ਸਾਹਿਬ ਕਾ ਸੇਬ ਬਰਾਣੀ। ਅਸੀਂ ਪੈਸਾ ਤਾਂ ਉਹਦਾ ਖਾ ਰਹੇ ਹਾਂ, ਧਨ ਦੌਲਤ ਉਹਦਾ ਖਾ ਰਹੇ ਹਾਂ, ਉਹਦਾ ਦਿੱਤਾ ਖਾ ਰਹੇ ਹਾਂ। ਬਜੂ ਸਾਹਿਬ ਕਾ ਸੇਬ ਬਰਾਣੀ, ਤੇ ਘੰਟੀਆਂ ਦੂਸਰੇ ਪਾਸੇ ਜਾ ਕੇ ਵਜਾ ਰਹੇ ਹਾਂ। ਮਾਲਕ ਹੈ, ਕਹਿੰਦੇ ਦਾਤਾ ਉਹ ਨਾ ਸੇਵੀਏ ਜਮ ਡੰਡ ਸਹਾਈਏ। ਤੇ ਉੱਦਾਂ ਦੇ ਮਾਲਕ ਉੱਦਾਂ ਦੇ ਦੁਨੀਆ ਦੇ ਵਿੱਚ ਰਹਿ ਕੇ ਪਰਮਾਤਮਾ ਨੂੰ ਭੁੱਲ ਗਏ ਕਿ ਉਹਨੇ ਦਾਤਾਂ ਦਿੱਤੀਆਂ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਉਹ ਮਨੁੱਖ ਲੂਣ ਹਰਾਮ ਹੈ, ਜਿਹੜਾ ਕਿਆ ਨਾ ਜਾਣਿਆ, ਉਹ ਰੱਬ ਦਾ ਕੀਤਾ ਨਹੀਂ ਜਾਣਦਾ ਵੀ ਰੱਬ ਨੇ, ਰੱਬ ਕੱਲੋਂ ਰੱਬ ਨੇ ਕੀ ਦਿੱਤਾ, ਪਰਮਾਤਮਾ ਨੇ ਕੀ ਦਿੱਤਾ। ਸਤਿਗੁਰੂ ਕਹਿੰਦੇ ਉਹਨੇ ਸਭ ਕੁਝ ਦਿੱਤਾ ਹੈ। ਪੁੱਛੋ ਨਾ ਕਿਸੇ ਜਿਹਨਾਂ ਦੇ ਅੱਖਾਂ ਨਹੀਂ, ਅੱਖਾਂ ਦੀ ਕੀਮਤ ਕੀ ਆ, ਜਿਹਨਾਂ ਦੇ ਕੰਨ ਨਹੀਂ ਆ, ਕੰਨਾਂ ਦੀ ਕੀਮਤ, ਜਿਹੜੇ ਬੋਲ ਸੁਣੇ ਨਹੀਂ ਸਕਦੇ, ਜਿਹੜੇ ਬੋਲ ਨਹੀਂ ਸਕਦੇ, ਉਹਨਾਂ ਨੂੰ ਪੁੱਛੋ ਜ਼ਬਾਨ ਦੀ ਕੀਮਤ ਕੀ ਹੈ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ ਵਾਜੇ ਪਵਨ ਆਖੇ ਸਭ ਜਾਏ। ਕਿੰਨਾ ਕੁਝ ਦਿੱਤਾ ਪਰ ਉਹਨੂੰ ਭੁੱਲ ਗਏ। ਉਹਨੂੰ ਕਹਿੰਦੇ ਲੂਣ ਹਰਾਮੀ ਹੈ।
ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ, ਬੱਧੇ ਕਰਨ ਸਲਾਮ ਖਸਮ ਨਾ ਭਾਣਿਆ। ਹਾਂ, ਕਦੇ ਮਜਬੂਰੀ ਹੋ ਗਈ, ਚਲੋ ਅਖੰਡ ਪਾਠ ਸਾਹਿਬ ਕਰਾ ਲਓ। ਮਜਬੂਰੀ ਆ, ਚਲੋ ਗੁਰਦੁਆਰੇ ਜਾਣਾ ਹੀ ਪੈਣਾ। ਮਜਬੂਰੀ ਆ ਵੀ ਚਲੋ ਪਤਾ ਨਹੀਂ ਕਿਉਂ ਇਹ ਕਰਨਾ ਹੀ ਪੈਣਾ। ਨਹੀਂ, ਕਹਿੰਦੇ ਬੱਧੇ ਕਰਨ ਸਲਾਮ, ਬੱਧੇ ਆ ਤੇ ਮੱਥਾ ਟੇਕਦੇ ਆ। ਜੇ ਮਜਬੂਰੀ ਆ ਤਾਂ ਆ ਕੇ ਸਲਾਮ ਕਰਦੇ ਆ। ਅੱਜ ਮਜਬੂਰੀ ਬਣ ਗਈ ਤੇ ਮੈਂ ਪਾਠ ਕਰ ਲਿਆ। ਕਹਿੰਦੇ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਇੱਕ ਹੁੰਦੀ ਸੇਵਾ, ਇੱਕ ਹੁੰਦੀ ਡਿਊਟੀ। ਅਸੀਂ ਸੇਵਾ ਸਮਝ ਕੇ ਜਦੋਂ ਕਰਦੇ ਆ ਨਾ ਸੇਵਾ, ਮੈਂ ਸਤਿਗੁਰੂ ਦੀ ਸੇਵਾ ਕਰਨੀ ਹੈ, ਸਤਿਗੁਰੂ ਦੀ ਆਰਾਧਨਾ ਕਰਨੀ ਹੈ, ਤੇ ਦੇਖੋ ਨਾ ਫਿਰ ਭਾਗ ਲਾਉਂਦੇ ਗੁਰੂ ਮਹਾਰਾਜ। ਅੰਮ੍ਰਿਤ ਵੇਲਾ ਵੀ ਜਗਾਉਣ ਵਾਲਾ ਵੀ ਹੈ। ਸਤਿਗੁਰ ਜਾਗ ਜਗਾਏਂਦਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਨਿਤਨੇਮ ਵੀ ਦਿੰਦਾ, ਨਾਮ ਸਿਮਰਨ ਵੀ ਦਿੰਦਾ, ਭਗਤੀ ਵੀ ਦਿੰਦਾ, ਸੇਵਾ ਵੀ ਦਿੰਦਾ, ਸਭ ਕੁਝ ਕਰਦਾ। ਪਰ ਜੇ ਅਸੀਂ ਬੱਧਾ ਚੱਟੀ ਕਰਨਾ ਵੀ ਕਰਨਾ ਪੈਣਾ, ਚਲੋ ਵੀ ਚੱਲੀਏ, ਨਹੀਂ। ਕਹਿੰਦੇ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਆਪਾਂ ਕਹਿੰਦੇ ਨਾ ਵੀ ਦੁਕਾਨ ਤੇ ਬੈਠੇ ਨੌਕਰਾਂ ਨੂੰ ਵੀ ਕਹਿੰਦੇ ਆ, ਘਰਾਂ ਦੇ ਵਿੱਚ ਬੱਚਿਆਂ ਨੂੰ ਵੀ ਕਹਿੰਦੇ ਵੀ ਜਿਹੜਾ ਕੰਮ ਕਰਨਾ ਖੁਸ਼ੀ ਦੇ ਨਾਲ ਕਰਿਓ, ਧੱਕੇ ਨਾਲ ਨਾ ਕਰਿਓ। ਸਤਿਗੁਰੂ ਵੀ ਕਹਿੰਦੇ ਸੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਇਹ ਤਾਂ ਗੁਰੂ ਮਹਾਰਾਜ ਕਹਿੰਦੇ ਬੱਧੇ ਕਰਨ ਸਲਾਮ। ਜੇ ਹੁਣ ਕੋਈ ਮੁਸ਼ਕਲ ਆ ਗਈ ਤਾਂ ਹੁਣ ਸਲਾਮ ਕਰਨੀ ਪੈਣੀ ਨਾ, ਪਾਠ ਕਰਾ ਲਓ। ਬੱਧੇ ਕਰਨ ਸਲਾਮ ਖਸਮ ਨਾ ਭਾਣਿਆ, ਉਹ ਰੱਬ ਨੂੰ ਚੰਗੇ ਨਹੀਂ ਲੱਗਦੇ। ਸੱਚ ਮਿਲੇ ਮੁਖ ਨਾਮ ਸਾਹਿਬ ਭਾਵਸੀ। ਜਿਨ੍ਹਾਂ ਨੂੰ ਸੱਚ ਮਿਲ ਜਾਂਦਾ ਨਾ, ਮੁਖ ਨਾਮ ਉਚਾਰਦੇ ਆ, ਸਾਹਿਬ ਨੂੰ ਭਾਉਂਦੇ ਆ। ਕਰਸਣ ਤਖਤ ਸਲਾਮ ਲਿਖਿਆ ਪਾਵਸੀ, ਉਹਨਾਂ ਨੂੰ ਸਤਿਗੁਰੂ ਤਖਤਾਂ ਤੇ ਬਿਠਾ ਦਿੰਦਾ, ਦੁਨੀਆ ਸਲਾਮ ਕਰਦੀ ਹੈ। ਕਰਸਣ ਤਖਤ ਸਲਾਮ ਲਿਖਿਆ ਪਾਵਸੀ, ਉਹਨਾਂ ਨੇ ਜੀਵਨ ਦੇ ਵਿੱਚ ਆਪਣੇ ਲੇਖਾਂ ਦੇ ਵਿੱਚ ਇੰਨਾ ਕੁਛ ਲਿਖ ਲਿਆ, ਉਹਨਾਂ ਦੇ ਉੱਪਰ ਸਤਿਗੁਰੂ ਕਿਰਪਾ ਕਰ ਦਿੰਦੇ ਆ, ਬਖਸ਼ਿਸ਼ ਕਰ ਦਿੰਦੇ ਆ। ਸਤਿਗੁਰੂ ਮਹਾਰਾਜ ਇਹ ਧਾਰਨਾ ਇਸ ਕਰਕੇ ਦਿੱਤੀਆਂ, ਭਾਈ ਦੇਖੋ ਉਹਨਾਂ ਦੀ ਹਾਲਤ ਕੀ ਹੁੰਦੀ ਆ। ਜਿਹੜਾ ਚੀਜ਼ ਦਾਣਾ ਹੈ ਉਹ ਤਾਂ ਅਸੀਂ ਰੱਖ ਲਿਆ, ਬਾਕੀ ਸਭ ਕੁਝ ਸਿੱਟ ਦਿੰਦੇ ਆ। ਗੰਨੇ ਦੇ ਵਿੱਚੋਂ ਰਸ ਕੱਢ ਲਿਆ, ਬਾਕੀ ਸਭ ਕੁਝ ਸਿੱਟ ਦਿੱਤਾ। ਜੇ ਜੀਵਨ ਦੇ ਵਿੱਚ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ, ਜੇ ਵਿਕਾਰ ਹੀ ਵਿਕਾਰ ਹੈ, ਫਿਰ ਜੀਵਨ ਵਿਅਰਥ ਚਲਾ ਜਾਂਦਾ ਹੈ। ਜੇ ਅਸੀਂ ਭਗਤੀ ਕਰਦੇ ਹਾਂ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜਦੇ ਹਾਂ, ਉਹਦੇ ਗੁਣਾਂ ਦੇ ਨਾਲ ਸਾਂਝ ਪਾਉਂਦੇ ਹਾਂ, ਉਹ ਗੁਣਾਂ ਦੇ ਨਾਲ ਜੀਵਨ ਭਰਪੂਰ ਕਰ ਦਿੰਦਾ। ਸਿਰਫ ਗੱਲ ਹੈ ਵਿਸ਼ਵਾਸ ਦੀ। ਉਹ ਕਿੰਨੀ ਰਹਿਮਤ ਕਰਦਾ ਹੈ। ਕਦੇ ਕਹਿ ਦਈਏ ਕਿ ਸਤਿਗੁਰੂ ਮਹਾਰਾਜ ਤੂੰ ਕਿਰਪਾ ਕਰ ਦੇ। ਕਹਿੰਦੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੋਝੀ ਜੇ ਤਿਸ ਗੁਣ ਕੋ ਕਰੇ। ਸਾਨੂੰ ਕੀ ਘਾਟ ਹੈ? ਆ ਜਿਹੜੇ ਲੋਕ ਭਟਕਦੇ ਆ ਨਾ, ਸਿੱਖ ਹੋ ਕੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭਟਕਦੇ ਆ। ਜੇ ਅਸੀਂ ਗੁਰੂ ਨਾਨਕ ਦਾ ਨਾਮ ਲੈਂਦੇ, ਅਦਬ ਦੀ ਰੋਟੀ ਖਾ ਰਹੇ ਆ ਨਾ, ਸਨਮਾਨ ਦੀ ਰੋਟੀ ਖਾ ਰਹੇ ਆ, ਸਭ ਕੁਝ ਦਿੱਤਾ ਗੁਰੂ ਪਾਤਸ਼ਾਹ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਸਭ ਕੁਝ ਦਿੰਦਾ ਹੈ, ਫਿਰ ਕਿਉਂ ਆਪਾਂ ਭਟਕ ਰਹੇ ਹਾਂ?
ਜੇ ਉਹ ਸਾਨੂੰ ਸਨਮਾਨ ਦੇ ਰਿਹਾ, ਸਾਨੂੰ ਅਦਬ ਦੀ ਰੋਟੀ ਖਾਣ ਲਈ ਦੇ ਰਿਹਾ, ਤੇ ਸਾਡੇ ਕਾਰੋਬਾਰ ਚੱਲ ਰਹੇ ਆ, ਸਾਡੇ ਬੱਚੇ ਚੰਗੀਆਂ ਪੜ੍ਹਾਈਆਂ ਕਰ ਰਹੇ ਆ, ਚੰਗੇ ਕਾਰੋਬਾਰ ਕਰ ਰਹੇ ਆ, ਫਿਰ ਸਾਨੂੰ ਭਟਕਣ ਦੀ ਕੀ ਲੋੜ ਹੈ? ਤੇ ਉੱਥੇ ਉਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ। ਸਾਡਾ ਸਮਰੱਥ ਹੈ, ਉਹ ਤਾਂ ਬਹੁਤ ਵੱਡੀ ਕਿਰਪਾ ਕਰਦਾ। ਸਤਿਗੁਰੂ ਕਹਿੰਦੇ ਜਿਹੜਾ ਉਹ ਨਾਲ ਜੁੜ ਜਾਂਦਾ, ਕਰਸਣ ਤਖਤ ਸਲਾਮ ਲਿਖਿਆ ਪਾਵਸੀ, ਉਹ ਤਖਤਾਂ ਤੇ ਬਿਠਾ ਦਿੰਦਾ, ਦੁਨੀਆ ਉਹਨਾਂ ਨੂੰ ਸਲਾਮ ਕਰਦੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।